ਜੀ ਸਾਰਿਆਂ ਨੂੰ। ਤੇ ਵੀਰ ਕਰਮਜੀਤ ਸਿੰਘ ਪਿੰਡ ਹਾਰਨੀ ਨੇ machine ਲਿਆਂਦੀ ਏ ਗਹੀਰ ਸਟਾਰ ਰੀਪਰ, ਤੇ ਬਹੁਤ ਹੀ ਸੋਹਣੀ machine ਏ।
ਬਹੁਤ ਸੋਹਣੀ machine ਤੇ ਨਵਾਂ ਟਰੈਕਟਰ ਅਰਜਨ ਤੇ।
ਆ ਮਿੱਤਰ, ਡਿੱਪਰ ਜਗਣਗੇ ਵੀ ਕਿ ਨਹੀਂ?
ਜਗਣਗੇ, ਜਗਣਗੇ।
ਅੱਛਾ, ਲਾਈਟਿੰਗ।
ਹਾਂ, ਤਾਰਾਂ ਲਾਵਾਂਗੇ ਤੇ।
ਤਾਰਾਂ ਲਾਓਗੇ, ਹੈਂ?
ਹਾਂ, ਪਿੱਛੇ ਵੀ ਲਾਤੀ ਲਾਈਨ ਸਾਰੀ।
ਤੇ ਉਹ ਨੇ ਓਨਰ ਜੀ। ਤੇ ਕਿੱਥੋਂ ਲਿਆਏ ਭਾਈ, ਦੱਸੋ, ਸੰਗੋ ਨਾ।
ਰਾਣੀਆਂ ਤੋਂ ਜੀ।
ਰਾਣੀਆਂ ਤੋਂ ਹੈ?
ਹਾਂਜੀ, ਕਿਸਾਨ ਐਗਰੋਟੈਕ ਤੋਂ।
ਕਿਸਾਨ ਐਗਰੋਟੈਕ। ਤੇ ਇਹਦੇ 'ਚ ਨਵਾਂ ਮਾਡਲ ਆਇਆ ਕਿ?
ਹਾਂਜੀ, ਇਹ ਨਵਾਂ ਮਾਡਲ ਆਇਆ ਜੀ, 62 ਇੰਚੀ 8 ਫੁੱਟੇ ਕਟਰ ਦੇ ਵਿੱਚ ਜੀ।
ਠੀਕ ਹੈ, ਤੇ ਕੀ ਕੀ ਇਹਦੇ 'ਚ ਜ਼ਿਆਦਾ ਵੀ ਕੋਈ ਸੁਵਿਧਾ ਆਈ ਹੈ ਕੋਈ?
ਸੁਵਿਧਾ ਸਾਰੀਆਂ ਜੀ, ਬੈਰਿੰਗਾਂ ਦੇ ਵਿੱਚ ਹਰੇਕ ਬੈਰਿੰਗ ਨੂੰ ਪੂਲਰ ਕਰਤਾ ਜੀ।
ਠੀਕ ਹੈ।
ਪੱਖੇ ਵੱਡੇ ਕਰਤੇ।
ਕੂਲਰ ਕਿਹੜਾ ਹੁੰਦਾ ਆ?
ਕੂਲਰ ਆ।
ਨੇੜੇ ਆ ਕੇ ਦੱਸੋ।
ਕੂਲਰ ਲਾ ਕੇ ਕੱਢਣੇ, ਪੁਲੀ ਕੱਢਣੀ, ਪੱਖਾ ਕੱਢਦਾ।
ਅੱਛਾ, ਜਿਵੇਂ ਅੱਗੇ ਵੀ ਦੂਜੀਆਂ ਮਸ਼ੀਨਾਂ।
ਆਹ ਚੀਜ਼ਾਂ ਨੇ, ਆਹ ਪੂਲਰ ਨੇ।
ਅੱਛਾ, ਇਹ ਪੂਲਰ ਹੁੰਦੇ ਆ।
ਹਾਂਜੀ।
ਕੂਲਰ ਵਾਲਾ ਸਿਸਟਮ ਲਾ ਦਾਂਗੇ, ਕੂਲਰ।
ਵੀ ਵਧੀਆ ਹੈ। ਇਹਦੇ ਨਾਲ ਕੀ ਹੋ ਜਾਂਦਾ ਹੈ ਮਤਲਬ?
ਬੈਰਿੰਗ ਕੱਢਣੇ ਸੌਖੇ ਹੋ ਜਾਂਦੇ।
ਬੈਰਿੰਗ ਅੱਗੇ ਜਿਹੜੀਆਂ।
ਹਾਂ, ਹਰੇਕ ਬੈਰਿੰਗ ਨੂੰ ਹੀ ਪੂਲਰ ਦੇ ਰੱਖਿਆ ਇਹਨਾਂ ਨੇ।
ਠੀਕ ਹੈ, ਤੇ ਆਹ ਬਕਸਾ ਵੀ ਇੱਕ ਨਵਾਂ ਦਿੱਤਾ ਵਧੀਆ, ਹਨਾ?
ਹਾਂ, ਇਹਦਾ ਕਵਰ ਦਿੱਤਾ ਵੀ ਕੋਈ ਬਾਈ ਚਾਂਸ ਨੇੜੇ
ਕੋਈ ਚੰਗਿਆੜੀ ਚੰਗਿਊੜੀ ਵੀ ਨਾ ਪਏ। ਆਹ ਚੀਜ਼ ਬਹੁਤ ਵਧੀਆ ਲੱਗੀ ਹੈ। ਤੇ ਉਹ ਵੀ ਬੈਰਿੰਗ ਬੂਰਿੰਗ
ਕੂਲਰ ਲਾ ਕੇ, ਕੂਲਰ ਵਾਲਾ ਕੰਮ ਸਾਰਾ ਇਹਦਾ ਸਿਸਟਮ ਬਣਾਤਾ।
ਬਹੁਤ ਵਧੀਆ ਹੈ। ਤੇ ਆਹ ਹੈਂਡਲ ਬਾਰੇ ਥੋੜੀ ਜਾਣਕਾਰੀ ਦਿਓ।
ਇਹ ਟੈਂਕੀ ਦਾ ਥੱਲੜਾ ਜੀ।
ਠੀਕ ਹੈ।
ਹੈਂਡਲ ਮਾਰੋ, ਟੈਂਕੀ ਬਾਹਰ ਥੱਲੇ ਡਿੱਗ ਪੈਗੀ ਦਾਣੇ ਵਾਲੀ।
ਠੀਕ ਹੈ, ਜਿਹੜੇ ਦਾਣੇ ਇਕੱਠੇ ਹੁੰਦੇ ਨੇ, ਹੈਂ?
ਬਾਹਰ ਨਿਕਲਣੀ ਪੈਂਦੀ ਨੇ।
ਹੋਰ ਕੀ ਕੀ ਇਹਦੇ ਚ ਵਧੀਆ ਚੀਜ਼ ਦਿੱਤੀ ਆ?
ਇਹ ਟੂਲ ਨੇ।
ਅੱਛਾ, ਆਹ ਟੂਲ ਆਇਆ ਬਣਿਆ ਬਣਾਇਆ, ਟੂਲ ਬਹੁਤ ਵਧੀਆ ਦਿੱਤਾ। ਅੱਛਾ, ਦੋ ਟੂਲ ਆਏ ਨੇ।
ਹਾਂ, ਦੋ ਟੂਲ ਆਏ ਨੇ।
ਤੇ ਆਹ ਲਾਈਟ ਕੰਪਨੀ ਵੱਲੋਂ?
ਹਾਂ, ਕੰਪਨੀ ਵੱਲੋਂ ਲਾਈਟ।
ਠੀਕ ਹੈ, ਗਹੀਰ ਸਟਰਾ ਰੀਪਰ ਹੈ। ਹਾਂ, ਆਹ ਵੀ ਚੀਜ਼ ਬਹੁਤ ਵਧੀਆ ਲੱਗੀ। ਅੱਛਾ, ਇੱਕ ਲਾਈਟ ਇੱਥੇ, ਇੱਕ ਲਾਈਟ ਉੱਥੇ ਵੀ ਲਾ ਸਕਦੇ ਹੋ।
ਹਾਂ, ਲੱਗ ਸਕਦੀ।
ਠੀਕ, ਫਿਟਿੰਗ ਆਈ ਹੈ ਨਾਲ ਕੇਬਲ ਹੈ। ਬਹੁਤ ਵਧੀਆ ਚੀਜ਼ ਆਈ। ਇੱਕ ਇੱਧਰ ਟੂਲ ਦੇਤਾ, ਬਕਸਾ ਜਿਹਾ ਦੇਤਾ ਕੋਈ ਸਮਾਨ ਰੱਖਣ।
ਹਾਂ, ਇੱਧਰ ਵੀ ਦੇਤਾ।
ਬਲੇਡਾਂ ਦੇ ਜਿਹੜਾ ਚੱਲਣੇ ਡਰਮ ਦੇ ਵਿੱਚ, ਉਹਨਾਂ ਦੀ ਹੋਰ ਸਿਸਟਮ ਨਾਲ ਇਹਨਾਂ ਬਣਾਇਆ ਜਵਾਬ।
ਕਿਵੇਂ? ਨੇੜੇ ਆ ਕੇ ਦੱਸ, ਆਵਾਜ਼ ਨਹੀਂ ਆਉਣੀ।
ਡਬਲ ਬਲੇਡ ਏ।
ਡਬਲ ਕਰ ਦਿੱਤੇ, ਅੱਗੇ ਸਿੰਗਲ ਲੱਗਦੇ ਹੁੰਦੇ ਸੀ।
ਅੱਛਾ, ਇਹ ਆਹ ਜਿਹੜੇ ਬਲੇਡ ਹੈ?
ਥ੍ਰੈਸ਼ਰ ਦੇ ਵਿੱਚ।
ਅੱਛਾ, ਥ੍ਰੈਸ਼ਰ ਦੇ ਵਿੱਚ। ਅੱਛਾ, ਉਹ ਬਕਸਾ ਖੁੱਲ ਜਾਂਦਾ ਕਿ ਉਤਲਾ?
ਹਾਂ, ਖੁੱਲ ਜਾਂਦਾ।
ਖੋਲਿਓ ਮਾੜਾ ਜਿਹਾ।
ਖੋਲਦੇ ਆ ਇੱਕ ਮਿੰਟ ਜੀ।
ਵਿੱਚ ਹਾਰਨ ਵੀ ਉਹਨਾਂ ਦਿੱਤਾ ਸਪੈਸ਼ਲ machine ਦੇ ਵਿੱਚ।
ਅੱਛਾ।
ਹੋਵੇ ਵੀ ਇੱਥੋਂ ਅੱਗੋਂ ਨਾ ਪਤਾ ਲੱਗੇ ਤੇ ਪਿੱਛੋਂ ਹਾਰਨ ਬੰਦੇ ਨੂੰ ਪਤਾ ਲੱਗ ਵੀ ਹਾਰਨ।
ਨਹੀਂ, ਨਹੀਂ, ਉਹ ਹਾਰਨ ਕਿਹਦੇ ਨਾਲ ਹੋਏਗਾ?
ਇਹ ਟਰੈਕਟਰ ਦੇ ਕਨੈਕਟ ਕਰ ਦੇਣਗੇ ਤੇ ਜਦੋਂ ਟਰਾਲੀ ਭਰ ਗਈ, ਅੱਛਾ, ਉੱਤੇ ਬੈਠੇ ਮਾਰੀ ਜਾਏਗਾ, ਪੜ ਪੜ ਕਰੀ ਜਾਏਗਾ।
ਅੱਛਾ, ਆਹ ਵੇਖੋ ਵੀਰੋ, ਇੱਕ ਹੋਰ ਚੀਜ਼ ਬੜੀ ਤਗੜੀ, ਹਾਰਨ ਦਿੱਤਾ ਹੋਇਆ। ਟਰਾਲੀ ਜਦੋਂ ਭਰ ਗਈ ਤੇ ਇਹਨੇ ਪੌਂ ਪੌਂ ਵੱਜ ਪੈਣਾ।
ਹਾਂ, ਆਪਣੇ ਆਪ ਹੀ ਵੱਜ ਪੈਣਾ।
ਤੇ ਆਹ ਵੀਰ ਬਕਸਾ ਖੋਲ੍ਹਣ ਡਏ ਨੇ, ਕੀ ਖਾਸੀਅਤ ਆਈ ਹੈ।
ਅੱਛਾ।
ਡਬਲ ਬਲੇਡ ਇਹਨਾਂ ਦੇ ਦਿੱਤੇ ਨੇ।
ਥ੍ਰੈਸ਼ਰ ਦੇ ਵਿੱਚ ਆਮ ਸਿੰਗਲ ਬਲੇਡ ਹੁੰਦਾ ਤੇ ਡਬਲ ਬਲੇਡ ਹੈ। ਦੋ ਨਟ ਖੋਲਾਂਗੇ, ਦੋ ਬਲੇਡ ਚੇਂਜ ਹੋਣਗੇ।
ਅੱਛਾ, ਦੋ ਬਲੇਡ ਖੋਲਾਂਗੇ ਤੇ ਦੋ ਨਟ।
ਦੋ ਨਟ ਖੋਲਾਂਗੇ।
ਅੱਛਾ, ਅੱਗੇ ਕੀ ਹੁੰਦਾ ਸੀ? ਇੱਕ ਸਿੰਗਲ।
ਅੱਗੇ ਦੋ ਨਟ ਖੋਲਦੇ ਸੀ ਤੇ ਇੱਕ ਬਲੇਡ ਚੇਂਜ ਹੁੰਦਾ ਸੀ।
ਅੱਛਾ।
ਹੁਣ ਦੋ ਬਲੇਡ ਖੋਲਾਂਗੇ, ਨਟ ਖੋਲਾਂਗੇ ਤੇ ਦੋ ਬਲੇਡ ਚੇਂਜ ਹੋਣਗੇ।
ਅੱਛਾ, ਦੋ ਨਟ ਵੀ ਅੱਗੇ ਨਾ।
ਅੱਧੋ ਅੱਧ ਫਰਕ ਪਾਤਾ ਹੈ।
ਵੀ ਕਾਫੀ ਚੇਂਜਿੰਗ ਆਈ ਇਹਦੇ ਚ।
ਚੇਂਜਿੰਗ ਕਾਫੀ ਆ ਗਈ।
ਜਿੱਥੇ 6-8 ਘੰਟੇ ਲੱਗਦੇ ਸੀ, ਹੁਣ ਬਲੇਡ ਬਦਲਣ ਦੇ 4 ਘੰਟੇ ਲੱਗਣਗੇ।
ਬਾਕੀ ਕੁਛ ਆਪਾਂ ਚੱਲੇ ਬਾਅਦ ਬਣਾਵਾਂਗੇ।
ਹਾਂਜੀ, ਹਾਂਜੀ, ਬਿਲਕੁਲ।
ਕਿਵੇਂ ਦੀ ਤੂੜੀ ਬਣਾ ਰਹੀ ਹੈ, ਘੱਟ ਵੱਧ ਕਰਨ ਵਾਲਾ ਸਾਰਾ ਜੁਗਾੜਮੈਂਟ।
ਸਾਰਾ ਕੁਛ ਹੀ ਹੈ ਜੀ, ਸਾਰੀ ਫੈਸਿਲਿਟੀ।
ਉਹ ਕਿੱਥੇ ਹੁੰਦਾ ਇਹਦਾ?
ਉਹ ਜਾਲ ਹੁੰਦਾ ਜੀ।
ਅੱਛਾ, ਜਾਲ ਹੁੰਦਾ।
ਆਹ ਨਟ ਦੇ ਰੱਖੇ ਨੇ।
ਅੱਛਾ, ਇੱਕ ਮਿੰਟ, ਉਹ ਥੱਲੇ ਆ ਕੇ ਵੇਖਨੇ ਆਂ ਵੀ।
ਆਹ ਦੇ ਰੱਖੇ ਇੱਥੋਂ ਨਾ, ਜੇ ਮੋਟੀ ਕਰਨੀ ਹੈ, ਤੇ ਇਹਨੂੰ ਕੱਸ ਲਓ, ਜੇ ਬਰੀਕ ਕਰਨੀ ਤਾਂ ਪਿਛਾਂਹ ਧੱਕ ਦਿਓ ਨਟ ਢਿੱਲਾ ਕਰਕੇ।
ਤੂੜੀ ਹੈ।
ਹਾਂ।
ਠੀਕ ਹੈ, ਠੀਕ। ਵੀ ਕਾਫੀ ਚੇਂਜਿੰਗ ਆਈ ਹੈ ਇਸ machine 'ਚ, ਹੈ?
ਪੂਰੀ ਵਾਇਆ ਵੀ ਇਹਦਾ ਖੁੱਲ੍ਹਾ ਦੇ ਤਾ, ਨਟ ਨੁਟ ਵਿੱਚ ਵੜਨ ਨੂੰ ਜਿਵੇਂ ਮਰਜ਼ੀ ਚਾਬੀ ਬੰਦਾ ਮਾਰੀ ਜਾਂਦਾ ਹੈ।
ਹਾਂ।
ਠੀਕ ਹੈ।
ਨਹੀਂ ਤਾਂ ਅੱਗੇ
ਮਤਲਬ ਕਿੰਨੇ ਕੁ ਦੀ ਮਸ਼ੀਨਰੀ ਹੈ ਹੁਣ ਮੌਕੇ ਤੇ?
ਇਹ ਜੀ 3,40,000 ਰੁਪਇਆ ਰੇਟ ਹੈ ਜੀ ਇਹਦਾ।
3,40,000 ਰੁਪਇਆ ਹੈ। ਠੀਕ ਹੈ, ਠੀਕ। ਅੱਛਾ, ਆਪਣੇ ਇੱਥੋਂ ਰਾਣੀਆਂ ਹੀ?
ਹਾਂ, ਰਾਣੀਆਂ ਕਿਸਾਨ ਐਗਰੋਟੈਕ।
ਕਿਸਾਨ ਐਗਰੋਟੈਕ ਵਾਲਿਆਂ ਕੋਲ ਉਪਲਬਧ ਹੈ। ਠੀਕ ਹੈ, ਠੀਕ। ਗਹੀਰ ਸਟਾਰ ਰੀਪਰ। ਆਹ ਟੋਚਨ ਟਾਚਨ ਵੀ ਕਾਫੀ ਚੇਂਜਿੰਗ ਕੀਤੀ ਹੋਈ।
ਟੋਚਨ ਨਹੀਂ ਹੈ, ਹੁੱਕ ਏ।
ਹੁੱਕ। ਚੱਲ ਭਲੇ। ਆ ਬਕਸਾ।
ਇਹ ਕ੍ਰੋਸ ਦਾ।
ਆ ਬੱਤੀ ਕਾ ਠੀਕ ਹੈ, ਠੀਕ।
ਇੱਕ ਟੰਗਣ ਵਾਲਾ।
ਹਾਂ, ਚੀਜ਼ ਬਹੁਤ ਵਧੀਆ। ਲੈ ਇੱਥੇ ਕੰਪਿਊਟਰ ਤੇ ਕੋਈ ਜੱਟ ਬੰਦਾ ਹੀ ਬੈਠਾ ਹੈ। ਕਹਿੰਦਾ ਹੋਣਾ ਯਾਰ ਇਹਨਾਂ ਬਣਾਵਾਂਗੇ। ਇਹ ਟੂਲ ਬਣਾਏ ਨੇ।
ਆ ਜਿਵੇਂ ਆ
ਨਹੀਂ ਦੀਆਂ ਨੇ ਕਣਕ ਚੋਂ ਨਹੀਂ ਬੰਦੇ ਜੇ ਬਹਿ ਜਾ ਬਣਾਉਣ ਹੈ। ਆਹ ਕਾਫੀ ਸ਼ਾਹ ਹਾਂ।
ਆ ਵੱਡੀਆਂ ਵੱਡੀਆਂ ਮਸ਼ੀਨਾਂ।
ਇਹਨਾਂ ਪਲੇ ਦੀ ਪੰਜ ਵਾਲੀ।
ਠੀਕ, ਠੀਕ।
ਸੂਟਾ ਮਾਰਨ ਵਾਲੀ।
ਠੀਕ, ਠੀਕ। ਵੀ ਵਰ ਨੇ ਲੋਹੇ ਪਲਾਸਟਿਕ। ਠੀਕ ਹੈ, ਠੀਕ, ਠੀਕ, ਠੀਕ। ਕੁੱਲ ਮਿਲਾ ਕੇ ਵੀਡੀਓ ਕਹਿਣੇ ਚੱਲ ਵੀ ਲਵਾਈ ਪੋ।